ਅੱਜ ਆਏ ਹਾਂ ਜੀ ਪਿੰਡ ਮਾਨੂੰਪੁਰ। ਮਾਨੂੰਪੁਰ ਪਿੰਡ ਦੇ ਵਿੱਚ ਮਾਤਾ ਸ਼ੀਤਲਾ ਦਾ ਮੰਦਿਰ ਆ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜੀ। ਜਿਹੜਾ ਪਿੰਡ ਮਾਨੂੰਪੁਰ ਹੈ, ਇਹ ਖੰਨੇ ਤੋਂ 7 ਜਾਂ 8 ਕਿਲੋਮੀਟਰ ਹੈ ਤੇ ਖਮਾਣੋਂ ਤੋਂ ਵੀ ਤਕਰੀਬਨ 10 ਕੁ ਕਿਲੋਮੀਟਰ ਹੈ ਜੀ ਇਹ ਪਿੰਡ। ਇੱਥੇ ਜਿਵੇਂ ਕਿਸੇ ਦੇ ਮਾਤਾ ਨਿਕਲੀ ਹੋਵੇ, ਉਹ ਪਾਣੀ ਕੀਤਾ ਜਾਂਦਾ ਹੈ ਜੀ। ਤੁਸੀਂ ਇਸ ਪਿੰਡ ਮਾਨੂੰਪੁਰ ਆਉਣਾ ਜੀ, ਇੱਥੇ ਬੱਸਾਂ ਵੀ ਆਉਂਦੀਆਂ ਨੇ, ਤੁਸੀਂ ਆਪਣੇ ਸਾਧਨ ਤੇ ਵੀ ਆ ਸਕਦੇ ਹੋ। ਖੰਨੇ ਤੋਂ ਔਰ ਖਮਾਣੋਂ ਤੋਂ ਇੱਥੇ ਬੱਸਾਂ ਵੀ ਆਉਂਦੀਆਂ ਨੇ। ਤੇ ਪਿੰਡ ਤੋਂ ਬਾਹਰਲੇ ਪਾਸੇ ਇਹ ਮੰਦਿਰ ਬਣਿਆ ਹੋਇਆ, ਆਪਾਂ ਮੰਦਿਰ 'ਚ ਆ ਗਏ ਹਾਂ ਹੁਣ। ਇਸ ਪਿੰਡ ਦੇ ਵਿੱਚ, ਮਾਫ ਕਰਨਾ, ਇਸ ਮੰਦਿਰ ਦੇ ਵਿੱਚ ਤੁਸੀਂ ਪਾਣੀ ਜਾਂ ਤਾਂ ਘਰੋਂ ਲਿਆਓ ਬੋਤਲ ਦੇ ਵਿੱਚ, ਜਾਂ ਫਿਰ ਤੁਸੀਂ ਪਾਣੀ ਇੱਥੋਂ ਵੀ ਲੈ ਕੇ ਭਰ ਸਕਦੇ ਹੋ। ਪਾਣੀ ਲੈ ਕੇ ਤੁਸੀਂ ਅੰਦਰ ਮੰਦਿਰ ਦੇ ਵਿੱਚ ਜਾਣਾ, ਮੰਦਿਰ ਦੇ ਬਾਹਰ ਜਗ੍ਹਾ ਬਣੀ ਹੋਈ ਹੈ, ਉੱਥੇ ਤੁਸੀਂ ਪਾਣੀ ਦੀ ਬੋਤਲ ਹੈ ਜਿਹੜੀ ਰੱਖ ਦੇਣੀ ਹੈ ਜੀ। ਬਾਅਦ ਵਿੱਚ ਮੱਥਾ ਟੇਕ ਕੇ ਤੁਸੀਂ ਆਰਾਮ ਦੇ ਨਾਲ ਬੈਠ ਜਾਣਾ। 15 ਤੋਂ 20 ਮਿੰਟ ਹੈ ਜਿਹੜੀ ਇੱਥੇ ਚੌਂਕੀ ਤੁਸੀਂ ਭਰਨੀ ਹੈ। 15-20 ਮਿੰਟ ਚੌਂਕੀ ਭਰ ਕੇ ਉਹ ਪਾਣੀ ਇੱਥੇ ਲਿਖਿਆ ਹੋਇਆ ਜੋ ਵੀ ਢਾਲਾ ਕਰਨਾ ਹੈ, ਉਹ ਤੁਸੀਂ ਢਾਲਾ ਕਰ ਦੇਣਾ ਤੇ ਤੁਹਾਡੀ ਜਿਹੜੀ ਮਾਤਾ ਉਹ ਠੀਕ ਹੋ ਜਾਊਗੀ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ, ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਤੇ ਆਹ ਦੇਖੋ, ਇੱਥੇ ਪਾਣੀ ਰੱਖਿਆ ਜਾਂਦਾ, ਉਰੇ ਬੋਤਲਾਂ ਰੱਖੀਆਂ ਜਾਂਦੀਆਂ ਨੇ। ਹੁਣ ਸਵੇਰ ਦਾ ਟਾਈਮ ਆ, ਹਲੇ ਘੱਟ ਸੰਗਤ ਆਈ ਸੀਗੀ, ਦਿਨ 'ਚ ਬਹੁਤ ਭੀੜ ਹੋ ਜਾਂਦੀ ਹੈ। ਤੇ ਇੱਥੇ ਜਿੰਨੇ ਵੀ ਸੇਵਾਦਾਰ ਨੇ, ਉਹ ਨਾ ਕੋਈ ਪੈਸਾ ਲੈਂਦੇ ਨੇ, ਨਾ ਕੋਈ ਟੂਣਾ ਟੱਪਾ ਦੱਸਦੇ ਨੇ ਤੇ ਨਾ ਹੀ ਕਿਸੇ ਨੂੰ ਕੋਈ ਵਹਿਮ ਭਰਮ ਵਿੱਚ ਪਾਉਂਦਾ। ਕੋਈ ਕਿਸੇ ਨੂੰ ਵਹਿਮ ਭਰਮ 'ਚ ਨਹੀਂ ਪਾਇਆ ਜਾਂਦਾ। ਬਸ ਆਪਣਾ ਪਾਣੀ ਲਿਆਓ, ਪਾਣੀ ਕਰਵਾ ਦਿਓ, ਜਿਵੇਂ ਇੱਥੇ ਲਿਖਿਆ ਹੋਇਆ ਉਸ ਹਿਸਾਬ ਨਾਲ ਆਪਣਾ ਢਾਲਾ ਕਰਕੇ ਮਰੀਜ਼ ਨੂੰ ਪਾਣੀ ਦਿੰਦੇ ਰਹੋ ਤੇ ਤੁਹਾਡੀ ਮਾਤਾ ਜਿਹੜੀ ਉਹ ਠੀਕ ਹੋ ਜਾਂਦੀ ਹੈ ਜੀ। ਠੀਕ ਹੋਣ ਤੋਂ ਬਾਅਦ ਬਸ ਇੱਕ ਲੱਡੂਆਂ ਦਾ ਡੱਬਾ ਲਿਆ ਕੇ ਤੁਸੀਂ ਉਰੇ ਦੁਬਾਰਾ ਮੱਥਾ ਟੇਕ ਜਾਓ ਜੀ। ਮਹੀਨੇ ਸਵਾ ਮਹੀਨੇ ਬਾਅਦ ਜਦੋਂ ਤੁਸੀਂ ਠੀਕ ਹੋ ਜਾਂਦੇ ਹੋ ਨਾ, ਤੇ ਸਵਾ ਮਹੀਨੇ ਦੇ ਵਿੱਚ ਵਿੱਚ ਤੁਸੀਂ ਇੱਥੇ ਲੱਡੂਆਂ ਦਾ ਡੱਬਾ ਲਿਆ ਕੇ ਮੱਥਾ ਟੇਕ ਜਾਓ ਜੀ। ਤੇ ਇਹਦੇ ਵਿੱਚ ਮੰਦਿਰ ਬਹੁਤ ਹੀ ਸੋਹਣਾ ਬਣਿਆ ਹੋਇਆ। ਆਪਣੀ ਸ਼ਰਧਾ ਮੁਤਾਬਕ ਜੋ ਤੁਸੀਂ ਦਾਨ ਪੇਟੀ ਵਿੱਚ ਪਾਉਣਾ ਚਾਹੁੰਦੇ ਹੋ, ਪਾ ਦਿਓ। ਔਰ ਕੋਈ ਵੀ ਸੇਵਾਦਾਰ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਨਾ ਹੀ ਇੱਥੇ ਕੋਈ ਮੰਗਦਾ। ਲੰਗਰ ਹੈ, ਲੰਗਰ ਹਾਲ ਬਹੁਤ ਵਧੀਆ ਬਣਿਆ, ਲੰਗਰ ਦੀ ਸੁਵਿਧਾ ਇੱਥੇ ਦੂਰ ਦੂਰੋਂ ਆਈਆਂ ਸੰਗਤਾਂ ਲਈ ਵੀ, ਕੋਈ ਵੀ ਇੱਥੇ ਜਿਹੜਾ ਲੰਗਰ ਆ ਉਹ ਛਕ ਸਕਦਾ। ਅੰਦਰ ਸ਼ਿਵ ਜੀ ਦਾ ਮੰਦਿਰ ਵੀ ਬਣਿਆ ਹੋਇਆ ਜੀ, ਮਾਤਾ ਨੈਣਾ ਦੇਵੀ ਦਾ ਮੰਦਿਰ ਵੀ ਇੱਥੇ ਬਣਿਆ ਹੋਇਆ ਜੀ। ਇੱਥੇ ਤੁਸੀਂ ਆ ਕੇ ਮੱਥਾ ਟੇਕ ਕੇ ਆਪਣਾ ਜਿਹੜੇ ਦੁੱਖ ਨੇ ਉਹ ਦੂਰ ਕਰ ਸਕਦੇ ਹੋ ਜੀ।
ਫੇਰ ਤੁਹਾਨੂੰ ਇੱਕ ਵਾਰੀ ਦੱਸਦਾ ਵੀ ਇਹ ਪਿੰਡ ਮਾਨੂੰਪੁਰ ਖੰਨੇ ਤੋਂ 7 ਤੋਂ 8 ਕਿਲੋਮੀਟਰ ਤੇ ਖਮਾਣੋ ਤੋਂ ਕਰੀਬ 10 ਕਿਲੋਮੀਟਰ ਦੂਰ ਹੈ। ਦੋਨੋਂ ਪਾਸੇ ਤੋਂ ਬੱਸਾਂ ਇੱਥੇ ਆਉਂਦੀਆਂ ਨੇ। ਤੁਸੀਂ ਬੱਸ 'ਤੇ ਵੀ ਆ ਸਕਦੇ ਹੋ, ਆਪਣੇ ਸਾਧਨ 'ਤੇ ਵੀ ਆ ਸਕਦੇ ਹੋ ਜੀ। ਮੰਦਰ ਨੂੰ ਤੁਸੀਂ ਦੇਖੋ, ਬਹੁਤ ਹੀ ਸੋਹਣਾ ਮੰਦਰ ਬਣਾਇਆ ਗਿਆ ਜੀ। ਇੱਥੇ ਤੁਹਾਨੂੰ ਕਿਸੇ ਵੀ ਵਹਿਮ ਜਾਂ ਭਰਮ ਦੇ ਵਿੱਚ ਨਹੀਂ ਪਾਇਆ ਜਾਂਦਾ ਜੀ। ਸਿਰਫ ਆਪਣੀ ਜੋ ਇੱਥੇ ਲਿਖਿਆ ਹੁੰਦਾ ਜੀ, ਇੱਕ ਪੋਸਟਰ ਲਾਇਆ, ਉਹਦੇ ਪਰ ਲਿਖਿਆ ਜਿਸ ਤਰ੍ਹਾਂ ਦਾ ਵੀ ਢਾਲਾ ਵੱਡੀ ਮਾਤਾ ਦਾ ਜਾਂ ਛੋਟੀ ਮਾਤਾ ਦਾ ਢਾਲਾ ਲਿਖਿਆ ਹੋਇਆ, ਉਸ ਦੇ ਮੁਤਾਬਕ ਤੁਸੀਂ ਢਾਲਾ ਕਰ ਲੈਣਾ ਜਾਂ ਇੱਥੇ ਸੇਵਾਦਾਰ ਤੋਂ ਪੁੱਛ ਲੈਣਾ ਜੀ, ਉਹ ਤੁਹਾਨੂੰ ਦੱਸ ਦੇਣਗੇ ਵੀ ਇਸ ਤਰ੍ਹਾਂ ਢਾਲਾ ਕਰਨਾ। ਪਰ ਕੋਈ ਵੀ ਕਿਸੇ ਵੀ ਵਹਿਮ ਭਰਮ 'ਚ ਨਹੀਂ ਪਾਇਆ ਜਾਂਦਾ, ਨਾ ਹੀ ਕੋਈ ਧਾਗਾ, ਤਵੀਤ, ਟੂਣਾ ਇੱਥੇ ਕੀਤਾ ਜਾਂਦਾ ਜੀ। ਜਿਵੇਂ ਤੁਹਾਨੂੰ ਦੱਸਿਆ ਵੀ ਆਹ ਦੇਖੋ ਲੰਗਰ ਦਾ ਖਾਸ ਪ੍ਰਬੰਧ ਆ, ਤੁਸੀਂ ਲੰਗਰ ਇੱਥੇ ਛਕ ਸਕਦੇ ਹੋ। ਚਾਹ ਦਾ ਲੰਗਰ ਵੀ ਹਰ ਵਕਤ ਚੱਲਦਾ ਰਹਿੰਦਾ ਹੈ ਅਤੇ ਰੋਟੀ ਵੀ, ਪ੍ਰਸ਼ਾਦਾ ਅਤੇ ਨਾਲ ਕੜ੍ਹੀ ਚੌਲ, ਹਰ ਤਰ੍ਹਾਂ ਦਾ ਇੱਥੇ ਲੰਗਰ ਚੱਲਦਾ ਜੀ। ਬੇਨਤੀ ਹੈ ਵੀ ਜਿਹੜੇ ਵੀ ਕੋਈ ਸੰਗਤ ਇਸ ਦੁੱਖ ਤੋਂ ਪੀੜਤ ਹੈ, ਜਿਹਦੇ ਮਾਤਾ ਨਿਕਲ ਆਉਂਦੀ ਹੈ ਸਰੀਰ 'ਤੇ, ਤੁਸੀਂ ਇੱਥੇ ਜ਼ਰੂਰ ਆਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਬੰਦੇ ਕੋਲ ਪਹੁੰਚੇ। ਜੇ ਕਿਸੇ ਨੂੰ ਕੋਈ ਦੁੱਖ ਹੈ ਤਾਂ ਉਹ ਜ਼ਰੂਰ ਇੱਥੇ ਆ ਕੇ ਆਪਦਾ ਪਾਣੀ ਕਰਾ ਕੇ ਲੈ ਜਾਵੇ ਜੀ ਅਤੇ ਆਪਦਾ ਠੀਕ ਹੋ ਕੇ ਤੰਦਰੁਸਤੀਆਂ ਮਾਣੇ। ਕਰਿਓ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਨਾਲੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਲਓ ਜੀ। ਆਉਣ ਵਾਲੇ ਟਾਈਮ 'ਚ ਤੁਹਾਨੂੰ ਹੋਰ ਵੀ ਵਧੀਆ ਵਧੀਆ ਜਿਹੜੀਆਂ ਵੀਡੀਓ ਆ ਉਹ ਲੈ ਕੇ ਆਉਂਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ। ਧੰਨਵਾਦ ਜੀ।